ਹਾਂਜੀ, ਕੀ ਨਾਂ ਤੁਹਾਡਾ, ਕੀ ਗੱਲ ਹੋਈ ਤੁਹਾਡੇ ਨਾਲ ਇਹ ਸਾਰਾ ਦੱਸੋਗੇ ਥੋੜਾ ਕੀ ਗੱਲ ਹੋਇਆ?
ਮੇਰਾ ਨਾਮ ਆਸ਼ਾ ਰਾਣੀ ਹੈ। ਮੈਂ ਦਵਾਈ ਲੈਣ ਆਈ ਸੀ ਹੋਸਪਿਟਲ, ਸਿਵਲ ਹੋਸਪਿਟਲ, ਅਤੇ ਫਿਰ ਬਾਅਦ ਵਿੱਚ ਮੈਂ ਸ਼ਰਮਾ ਉਹਦੇ ਕੋਲ ਆਈ ਹਾਂ ਦਵਾਈ ਲੈਣ ਦੁਕਾਨ 'ਤੇ। ਉੱਥੇ ਇੱਕ ਬੰਦਾ ਖੜ੍ਹਾ ਸੀਗਾ, ਉਹਨੇ ਮੇਰੇ ਤੋਂ ਰਾਧਾ ਸੁਆਮੀ ਦਾ ਡੇਰਾ ਦਾ ਪੁੱਛਿਆ ਅਤੇ ਮੈਂ ਕਿਹਾ ਵੀ ਮੈਂ ਜਾਣਦੀ ਨਹੀਂ, ਮੈਨੂੰ ਨਹੀਂ ਪਤਾ ਕਿੱਥੇ ਹੈਗਾ। ਫਿਰ ਮੈਂ ਸੜਕ ਕਰੋਸ ਕਰਕੇ ਹੋਸਪਿਟਲ, ਮੈਂ ਕਿਹਾ ਮੈਂ ਤਾਂ ਦਵਾਈ ਲੈਣ ਆਈ ਹਾਂ, ਮੈਂ ਤਾਂ ਡਾਕਟਰ ਨੂੰ ਦਵਾਈ ਦਿਖਾਉਣ ਜਾਣਾ। ਅਤੇ ਜਾਣ ਲੱਗੀ ਹਾਂ ਅਤੇ ਪਿੱਛੋਂ ਇੱਕ ਲੇਡੀ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ ਵਾਪਸ ਵੀ ਰੁਕੋ ਰੁਕੋ। ਮੈਂ ਕਿਹਾ ਨਹੀਂ, ਮੈਂ ਨਹੀਂ ਆਉਣਾ, ਤੁਸੀਂ ਆ ਜਾਓ। ਉਹ ਮੇਰੇ ਵੱਲ ਆ ਗਈ, ਉਹ ਕਹਿੰਦੀ ਇਹ ਤਾਂ ਬਹੁਤ ਪ ਪਹੁੰਚੇ ਹੋਏ ਬਾਬਾ ਜੀ ਨੇ, ਇਹ ਬਹੁਤ ਕਰਨੀ ਵਾਲੇ ਨੇ, ਇਹ ਇੱਦਾਂ ਕਰ ਦਿੰਦੇ ਨੇ, ਬੰਦੇ ਨੂੰ ਤਾਰ ਦਿੰਦੇ ਨੇ, ਤੁਹਾਡੇ ਵੀ ਸਾਰੇ ਕੰਮ ਹੋ ਜਾਣਗੇ, ਸਿੱਧੇ ਪੈਣਗੇ, ਸਭ ਕੁਛ ਹੋਏਗਾ, ਹੈਂ ਤੁਸੀਂ ਇੱਕ ਵਾਰੀ ਮੈਨੂੰ ਵੀ ਇਹਨਾਂ ਤੋਂ ਕਹਿ ਕੇ ਤਾਂ ਮੈਨੂੰ ਵੀ ਕੁਛ ਦਵਾ ਦਿਓ। ਮੈਂ ਕਿਹਾ ਮੈਂ ਕਿਹੜਾ ਜਾਣਦੀ ਹਾਂ, ਤੁਸੀਂ ਜਾ ਕੇ ਗੱਲ ਕਰ ਲਓ। ਆਖੇ ਨਹੀਂ, ਤੁਸੀਂ ਤੁਹਾਡੇ ਨਾਲ ਗੱਲ ਕੀਤੀ ਹੈ, ਮੈਨੂੰ ਤਾਂ ਬ ਮੈਂ ਮੈਂ ਦੋ ਵਾਰੀ ਬੁਲਾਇਆ, ਮੇਰੇ ਨਾਲ ਬੋਲੇ ਨਹੀਂ, ਅਤੇ ਤੁਸੀਂ ਭੈਣ ਜੀ ਕਹਿ ਕੇ ਮੇਰਾ ਵੀ ਕੰਮ ਕਰਾ ਦਿਓ। ਮੈਂ ਕਿਹਾ ਮੈਂ ਤਾਂ ਆਪ ਨਹੀਂ ਜਾਣਦੀ, ਮੈਨੂੰ ਕੀ ਪਤਾ ਕੌਣ ਨੇ। ਮੈਂ ਕਿਹਾ ਉਹ ਸਤਸੰਗ ਦਾ ਪੁੱਛਦੇ ਨੇ। ਕਹਿੰਦੀ ਨਹੀਂ, ਇਹ ਸਤਸੰਗ ਘਰ ਹੈਗਾ ਅੱਡੇ ਵਾਲੇ ਪਾਸੇ। ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਦੱਸ ਦਿਓ, ਉਹ ਵਿਚਾਰੇ ਬਜ਼ੁਰਗ ਪਰੇਸ਼ਾਨ ਹੋ ਰਹੇ ਨੇ, ਮੈਨੂੰ ਨਹੀਂ ਸੀ ਪਤਾ। ਅਤੇ ਉਹਨੇ ਫਿਰ ਇੰਨੇ 'ਚ ਉਹ ਬਜ਼ੁਰਗ ਫਿਰ ਵਾਪਸ ਆ ਗਏ, ਉਹਨੇ ਜਨਾਨੀ ਨੇ ਹੱਥ ਮਾਰਿਆ, ਉਹ ਸਾਡੇ ਵੱਲ ਆ ਗਏ। ਫਿਰ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਕਿਹਾ, ਕੀ ਕੀਤਾ, ਕੀ ਨਹੀਂ, ਮੈਨੂੰ ਨਹੀਂ ਪਤਾ। ਫਿਰ ਕਹਿੰਦੇ ਚਲੋ ਫਿਰ ਆਪਾਂ ਪਿੰਡ, ਤੁਹਾਡੇ ਕੋਲ ਪੈਸੇ? ਮੈਂ ਕਿਹਾ ਬੱਚੇ ਦੇ ਪੈਸੇ ਘਰ ਹੀ ਹੈ, ਮੈਂ ਤਾਂ ਉਹਨੇ ਕੀ ਲਿਆਈ ਹਾਂ, ਦਵਾਈ ਲੈਣ ਆਈ ਹਾਂ, ਦੋ ਤਿੰਨ ਹਜ਼ਾਰ ਹੀ ਲਿਆਈ ਹਾਂ ਵੀ ਜੇ ਡਾਕਟਰ ਨੇ ਦਵਾਈ, ਮੈਂ ਕਿਹਾ ਦਵਾਈਆਂ ਮਹਿੰਗੀਆਂ ਆਉਂਦੀਆਂ ਮੇਰੀਆਂ, ਅਤੇ ਦੋ ਹਜ਼ਾਰ ਹੈ ਮੇਰੇ ਕੋਲ। ਮੈਂ ਕਿਹਾ, ਕਹਿੰਦਾ ਬਾਕੀ? ਮੈਂ ਕਿਹਾ ਪੈਸੇ ਤਾਂ ਘਰ ਹੀ ਹੁੰਦੇ ਨੇ, ਮੈਂ ਕਿਹੜਾ ਲਿਆਈ ਹਾਂ। ਕਹਿੰਦੇ ਚਲੋ ਫਿਰ ਘਰ ਚੱਲਦੇ ਹਾਂ, ਤੁਹਾਡੀ ਬਰਕਤ ਹੋ ਜਾਏਗੀ ਬਹੁਤ ਜ਼ਿਆਦਾ, ਤੁਹਾਡਾ ਸਭ ਕੁਛ ਵਧੇਗਾ, ਕਾਰੋਬਾਰ ਵੀ ਵਧੇਗਾ ਫੁੱਲੇਗਾ। ਕਹਿ ਕੇ ਆਟੋ ਕੀਤਾ ਇੱਥੋਂ ਸਾਲਮ ਆਉਣ ਜਾਣ ਦਾ, ਵੀ ਅਸੀਂ ਵਾਪਸ ਵੀ ਇੱਥੇ ਆਉਣਾ। ਉਹਨੇ ਭਾਈ ਨੇ ਪੁੱਛਿਆ ਕਿੰਨੀ ਦੇਰ ਲਾਓਗੇ ਤੁਸੀਂ ਉੱਥੇ ਘਰ? ਅਸੀਂ ਕਿਹਾ ਦਸ ਕੁ ਮਿੰਟ ਲੱਗਣੇ ਸਾਰੇ। ਘਰ ਜਾ ਕੇ ਉਹਨਾਂ ਮੇਰੇ ਤੋਂ ਮੇਰੇ ਘਰ ਦੀ ਚਾਬੀ ਲਈ, ਉਹਨੂੰ ਫੂਕਾਂ ਫਾਕਾਂ ਮਾਰੀਆਂ, ਮੈਂ ਗੇਟ ਖੋਲ੍ਹਿਆ, ਅੰਦਰ ਗਏ ਹਾਂ। ਅੰਦਰ ਬੈਠ ਕੇ ਉਹਨਾਂ ਨੇ ਪਾਣੀ ਦੇ ਛਿੱਟੇ ਦਿੱਤੇ ਮੇਰੇ ਕਮਰੇ 'ਚ ਵੀ ਸਾਰੇ। ਉਹਨਾਂ ਦੇ ਸਾਹਮਣੇ ਕਹਿੰਦੇ ਪੈਸੇ ਕੱਢੋ ਕਿੱਥੇ। ਮੈਂ ਅਲਮਾਰੀ ਖੋਲ੍ਹੀ, ਮੁੰਡੇ ਦੀ ਜਿੰਨੀ ਕਮਾਈ ਸੀਗੀ, ਜੋ ਇਹਨੇ ਪੈਸੇ ਰੱਖੇ ਸੀ ਦੁਕਾਨ ਦੀ ਸੇਲ, ਉਹ ਸਾਰੀ ਕੱਢ ਕੇ ਮੈਂ ਦੇ ਦਿੱਤੀ। ਮੈਂ ਕਿਹਾ ਆਹੀ ਹੈ, ਮੈਂ ਅਲੱਗ ਅਲੱਗ ਰੱਖੀ। ਕਹਿੰਦਾ ਇੱਦਾਂ ਨਹੀਂ, ਇੱਕ ਲਿਫਾਫੇ 'ਚ ਪਾ ਦਿਓ ਸਾਰੇ।
ਕਿੰਨੇ ਪੈਸੇ ਸੀਗੇ?
ਉਹ ਹੋਣੇ ਦੋ ਕੁ ਲੱਖ ਰੁਪਈਆ। ਅਤੇ ਫਿਰ ਕਹਿੰਦਾ ਨਹੀਂ, ਜਿਹੜੇ ਹੋਰ ਆ ਉਹ ਵੀ ਦੇ ਦਿਓ। ਅਤੇ ਉਹ ਡੇਢ ਕੁ ਲੱਖ ਰੁਪਇਆ ਦੂਜੇ ਕਮਰੇ 'ਚ ਰੱਖਿਆ ਹੋਇਆ ਸੀਗਾ, ਵੀ ਚਲੋ ਨਵੇਂ ਨੋਟ ਜਿੱਦਾਂ ਕਹਿੰਦੇ ਵੀ ਵਾਰਨੇ ਕਰਨ ਲਈ ਮੈਂ ਲਿਆਂਦੇ ਹੋਏ ਸੀ, ਬੈਂਕ ਤੋਂ ਲਏ ਹੋਏ ਸੀਗੇ। ਡੇਢ ਕੁ ਲੱਖ ਰੁਪਈਆ ਉਹ ਸੀਗਾ, ਉਹ ਵੀ ਸਾਰਾ ਦੇ ਦਿੱਤਾ। ਡੇਢ ਦੋ ਢਾਈ ਲੱਖ ਰੁਪਈਆ ਇੱਕ ਪਰਸ 'ਚ ਅਲੱਗ ਸੀਗੇ, ਉਹ ਵੀ ਕਹਿੰਦਾ ਸਾਰੇ ਦੇ ਦਿਓ ਜਿੰਨੇ ਵੀ ਹੈਗੇ, ਰੱਖਿਓ ਨਾ ਬਿਲਕੁਲ। ਕਹਿੰਦਾ ਨਹੀਂ ਤਾਂ ਫਿਰ ਤੁਹਾਡਾ ਉਹ ਕੰਮ ਸਹੀ ਨਹੀਂ ਚੜ੍ਹਨਾ, ਸਾਰੇ ਪੈਸੇ ਜਿੰਨੇ ਹੈਗੇ, ਜੋ ਗੋਲਡ ਆ ਉਹ ਵੀ। ਮੈਂ ਕਿਹਾ ਗੋਲਡ ਤਾਂ ਸਾਡਾ ਘਰ ਹੁੰਦਾ ਹੀ ਨਹੀਂ, ਅਸੀਂ ਰੱਖਿਆ ਹੀ ਨਹੀਂ ਗੋਲਡ ਤਾਂ ਸਾਰਾ। ਮੈਂ ਕਿਹਾ ਉੱਥੇ ਹੈ, ਨਾਲੇ ਮੇਰਾ ਨਹੀਂ, ਕੁੜੀ ਦਾ ਵੀ ਹੈ, ਬੱਚਿਆਂ ਦਾ। ਕਹਿੰਦਾ ਸਾਰਾ ਕੱਢੋ ਤੇ ਤੁਹਾਡਾ ਸਾਰਾ ਕੁਛ ਹੋ ਜਾਏਗਾ ਵਧੀਆ।
ਸਾ ਵਾਧੂ ਹੋਏਗਾ, ਬਰਕਤ ਪਊਗੀ। ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਕੀ ਨਹੀਂ। ਲੋਕਰ ਦੀ ਚਾਬੀ ਘਰ ਸੀਗੀ, ਉਹ ਮੈਨੂੰ ਕਹਿੰਦੇ ਵੀ ਲੋਕਰ ਦੀ ਚਾਬੀ ਲੈ ਲਓ, ਛੇਤੀ ਕਰੋ, ਅਸੀਂ ਜਾਣਾ, ਸਾਨੂੰ ਸਾਡੇ ਮਹਾਰਾਜ ਦਾ ਬੁਲਾਵਾ ਆਉਂਦਾ ਪਿਆ। ਅੱਛਾ, ਮੈਂ ਕਿਹਾ ਮੈਨੂੰ ਮੇਰਾ ਮੈਂ ਕਿਹਾ ਮੇਰਾ ਦਿਮਾਗ ਨਹੀਂ ਕੰਮ ਕਰਦਾ, ਮੈਨੂੰ ਨਹੀਂ ਪਤਾ ਮੈਂ ਕਿੱਥੇ ਰੱਖੀ ਹੈ, ਮੈਂ ਥੈਲਾ ਧੋਤਾ ਸੀਗਾ। ਫਿਰ ਲੋਕਰ ਦੀ ਚਾਬੀ ਲੱਭੀ ਬੇਟੇ, ਉੱਦਾਂ ਹੀ ਘਰ ਸਾਰਾ ਖੁੱਲ੍ਹਾ ਛੱਡ ਕੇ ਉਹਨਾਂ ਦੇ ਨਾਲ ਮੈਂ ਵਾਪਸ ਫੇਰ ਆ ਗਈ ਹਾਂ ਸ਼ਹਿਰ। ਇੱਥੇ ਬੈਂਕ ਲਾਗੇ ਉਤਰੇ ਹਾਂ ਅਤੇ ਬੈਂਕ ਅੰਦਰ ਗਈ ਹਾਂ ਲੋਕਰ ਖੋਲ੍ਹਣ, ਉਹ ਬਾਹਰ ਖੜ੍ਹੇ ਹੋ ਗਏ ਦੋਨੋਂ, ਜਨਾਨੀ ਵੀ ਅਤੇ ਬੰਦਾ ਵੀ। ਜਨਾਨੀ ਨੇ ਦੋ ਵਾਰੀ ਇੱਥੋਂ ਫੋਨ ਕੀਤਾ, ਕਹਿੰਦੀ ਮੇਰਾ ਭਰਾ ਇੱਥੇ ਰਹਿੰਦਾ। ਮੈਂ ਕਿਹਾ ਤੂੰ ਆਪਣਾ ਨੰਬਰ ਦੇ ਦੇ ਮੈਨੂੰ ਵੀ ਚੱਲ ਜੇ ਕੋਈ ਗੱਲ ਹੋਏਗੀ ਬੰਦਾ ਕਰ ਲੈਂਦਾ ਹੈਂ। ਕਹਿੰਦੀ ਅੱਛਾ। ਉਹਨੇ ਨੰਬਰ ਵੀ ਨਹੀਂ ਦਿੱਤਾ, ਕੋਈ ਗੱਲ ਨਹੀਂ ਹੋਈ ਸਾਡੀ। ਅਤੇ ਫਿਰ ਉਹ ਬੈਂਕ 'ਚ ਗਈ ਹਾਂ, ਉਹ ਕਹਿੰਦੇ ਲੰਚ ਟਾਈਮ ਹੋਇਆ ਆਂਟੀ, ਉਦੋਂ ਦੋ ਪੈਂਤੀ ਹੋਏ ਸੀਗੇ, ਵੀ ਤਿੰਨ ਵਜੇ ਖੁੱਲ੍ਹਣਾ, ਤੁਸੀਂ ਤਿੰਨ ਵਜੇ ਆ ਜਿਓ। ਫਿਰ ਮੈਂ ਕਿਹਾ ਚੱਲ ਮੈਂ ਫੋਟੋ ਖਿਚਾਉਣੀ ਆਪਣੀ, ਫਿਰ ਮੈਂ ਫੂਜੀ ਵਾਲਿਆਂ ਦੇ ਚਲੇ ਗਈ, ਉੱਥੋਂ ਮੈਂ ਆਪਣੀ ਪਾਸਪੋਰਟ ਸਾਈਜ਼ ਫੋਟੋ ਖਿਚਾਈ ਵੀ ਫਾਰਮਾਂ 'ਤੇ ਲੱਗਣੀ ਹੈ। ਹੈਂ, ਕਹਿੰਦਾ ਕਿਹੜੇ ਫਾਰਮ ਹੈ? ਮੈਂ ਕਿਹਾ ਵੀ ਸਾਨੂੰ ਇੱਥੇ ਗੌਰਮੈਂਟ ਵੱਲੋਂ ਕਹਿੰਦੇ ਵੀ ਬਾਲਿਆਂ ਦਾ ਘਰ ਹੈ ਜਿਨ੍ਹਾਂ ਦਾ, ਉਹਨਾਂ ਨੂੰ ਪੈਸੇ ਮਿਲਣੇ, ਵੀ ਫਾਰਮ ਭਰ ਦਿਓ। ਅਤੇ ਮੈਂ ਕਿਹਾ ਮੈਂ ਤਾਂ ਉਹਦੇ ਵਾਸਤੇ ਫੋਟੋ ਕਰਾਉਣੀ ਹੈ। ਕਹਿੰਦਾ ਅੱਛਾ, ਤੁਸੀਂ ਕਰਾ ਕਰਾ ਲਈ? ਮੈਂ ਕਿਹਾ ਹਾਂ, ਮੈਂ ਕਰਾ ਲਈ। ਫਿਰ ਆ ਕੇ ਉਹਨਾਂ ਨੇ ਕਹਿੰਦਾ ਚਲੋ ਇੱਧਰ ਆਏ, ਅੱਗੇ ਜੂਸ ਦੀ ਰੇਹੜੀ 'ਤੇ, ਕਹਿੰਦਾ ਚਲੋ ਜੂਸ ਪੀਂਦੇ ਹਾਂ। ਹੈਂ, ਮੈਂ ਕਿਹਾ ਚਲੋ ਜੂਸ ਪੀ ਲਓ। ਮੈਂ ਉਹਨਾਂ ਨੂੰ ਵੀ ਪਿਆਇਆ, ਮੈਂ ਵੀ ਪੀਤਾ। ਫਿਰ ਇੰਨੇ ਬੈਠੇ ਬੈਠੇ ਉੱਥੇ ਪੰਦਰਾਂ ਮਿੰਟ ਅਸੀਂ ਬੈਠੇ ਰਹੇ ਅਤੇ ਉਹ ਜਨਾਨੀ ਕਹਿੰਦੀ ਵੀ ਕਹੋ ਭਾਈ ਕਵੇ ਮੈਨੂੰ ਜ ਦੇਰ ਹੁੰਦੀ ਹੈ, ਮੈਂ ਜਾਣਾ। ਅਤੇ ਮੈਂ ਕਿਹਾ ਵੀ ਤਿੰਨ ਵਜੇ ਖੁੱਲੂਗਾ ਹੁਣ ਲੋਕਰ ਤਾਂ ਹੀ ਖੁੱਲ੍ਹਣਾ। ਕਹਿੰਦਾ ਤਿੰਨ, ਉਹ ਕਹਿੰਦੀ ਤਿੰਨ ਵੱਜ ਗਏ ਭੈਣ ਜੀ। ਉਹਨੂੰ ਕਹਿੰਦਾ ਤੂੰ ਨਾਲ ਚੱਲ ਜਾ। ਮੈਂ ਕਿਹਾ ਇਹਨੇ ਕੀ ਕਰਨਾ ਨਾਲ ਜਾ ਕੇ, ਮੈਂ ਆਪੇ ਲਿਆਣੇ। ਆਖੇ ਨਹੀਂ, ਇਹ ਖੜ੍ਹ ਜੂਗੀ ਬਾਹਰ। ਉਹ ਬਾਹਰ ਖੜ੍ਹੀ ਰਹੀ, ਮੈਨੂੰ ਨਹੀਂ ਪਤਾ ਉਹਨੇ ਫੋਨ ਕੀਤਾ ਅਤੇ ਜੂਸ ਵਾਲੀ ਰੇਹੜੀ 'ਤੇ ਉਦੋਂ ਫਿਰ ਕੋਈ ਭਾਈ ਆਇਆ ਮੋਟਰਸਾਈਕਲ 'ਤੇ, ਉਹ ਉਹਦੇ ਨਾਲ ਚਲਾ ਗਿਆ ਭਾਈ, ਮੈਨੂੰ ਨਹੀਂ ਪਤਾ। ਮੈਂ ਤਿੰਨ ਵਜੇ ਬੈਂਕ 'ਚੋਂ ਲੋਕਰ ਖੋਲ੍ਹ ਕੇ ਪੈਸੇ ਕਢਾ ਕੇ ਲਈ। ਮੇਰੇ ਮੁੰਡੇ ਦਾ ਵੀ ਫੋਨ ਆਇਆ ਵੀ ਮੰਮੀ ਤੂੰ ਬੈਂਕ ਆਈ ਹੈ, ਕੀ ਕਰ ਤੂੰ ਕਿੱਥੇ ਹੈ? ਮੈਂ ਕਿਹਾ ਮੈਂ ਸ਼ਹਿਰ ਆਈ ਸੀਗੀ। ਕਹਿੰਦਾ ਬੈਂਕ ਕੀ ਕਰਦੇ ਹੋ? ਮੈਂ ਕਿਹਾ ਮੈਂ ਉਹਨੂੰ ਝੂਠ ਬੋਲਤਾ ਵੀ ਮੈਂ ਐਂਟਰੀ ਕਰਾਉਣ ਆਈ ਹਾਂ, ਅਤੇ ਮੈਂ ਉਹਨੂੰ ਸੱਚ ਨਹੀਂ ਦੱਸਿਆ ਕੁਛ ਵੀ ਮੈਂ ਘਰੋਂ ਪੈਸੇ ਲਿਆਈ ਹਾਂ ਜਾਂ ਤੇਰੇ ਵੀ ਪੈਸੇ ਦੇ ਦਿੱਤੇ ਆਪਣੇ ਵੀ, ਜਾਂ ਮੇਰੇ ਨਾਲ ਇਹ ਹੋ ਰਿਹਾ। ਮੈਨੂੰ ਪਤਾ ਹੀ ਨਹੀਂ ਮੈਂ ਕੀ ਕਰ ਰਹੀ ਹਾਂ, ਕੁਛ ਨਹੀਂ ਮੈਨੂੰ ਮਤਲਬ ਪਤਾ ਲੱਗਿਆ। ਨਹੀਂ ਤਾਂ ਮੈਂ ਤਾਂ ਕਦੀ ਕਿਸੇ ਨੂੰ ਰੁਪਈਆ ਨਹੀਂ ਦਿੰਦੀ। ਅਤੇ ਉਹ ਮੇਰੇ ਤੋਂ ਸਾਰੇ ਪੈਸੇ ਵੀ, ਫਿਰ ਮੈਂ ਗਹਿਣੇ ਸਾਰੇ ਜਿੰਨੇ, ਕਹਿੰਦਾ ਛੱਡਣਾ ਨਹੀਂ ਕੁਛ ਵੀ, ਸਾਰੇ ਗਹਿਣੇ ਕੱਢ ਲਿਆਈ ਜਿੰਨੇ ਵੀ ਸੀਗੇ। ਕਹਿੰਦਾ ਉਹਦੇ 'ਚ ਲਿਫਾਫੇ 'ਚ ਪਾ ਕੇ ਲਿਆਇਓ। ਮੈਂ ਲਿਫਾਫੇ 'ਚ ਹੀ ਪਾ ਕੇ ਲਿਆਈ ਹਾਂ। ਉਹਨੇ ਥੈਲੇ 'ਚ ਉਸੇ 'ਚ ਹੀ ਪਾ ਲਿਆ ਜਿਹਦੇ 'ਚ ਪੈਸੇ ਸੀਗੇ। ਫਿਰ ਜਿਹੜਾ ਮੇਰੇ ਕੋਲ ਪੈਸੇ ਵਾਲਾ ਪਰਸ ਸੀਗਾ ਛੋਟਾ, ਉਹਦੇ 'ਚ ਚਾਰ ਪੰਜ ਹਜ਼ਾਰ ਰੁਪਇਆ ਉਹਦੇ 'ਚ ਸੀਗਾ। ਕਹਿੰਦਾ ਇਹ ਵੀ ਇਹਦੇ ਵਿੱਚ ਹੀ ਪਾ ਦਿਓ। ਮੈਂ ਕਿਹਾ ਇਹਦੇ 'ਚ ਤਾਂ ਮੈਂ ਵਰਤਦੀ ਹਾਂ, ਵੀ ਇਹ ਹੀ ਦੇਣੇ ਜੂਸ ਵਾਲੇ ਨੂੰ ਵੀ ਉਹ 'ਚ ਹੀ ਦਿੱਤੇ। ਕਹਿੰਦਾ ਨਹੀਂ, ਹੁਣ ਇਹਨੂੰ ਵੀ ਇਹਦੇ 'ਚ ਹੀ ਪਾ ਦਿਓ ਲਿਫਾਫੇ 'ਚ।
ਕੁੱਲ ਕਿੰਨੇ ਕੁ ਦੀ ਤੁਹਾਡੇ ਨਾਲ ਠੱਗੀ ਵੱਜ ਗਈ? ਕਿੰਨਾ ਸੋਨਾ ਸੀ ਤੇ ਕਿੰਨੇ ਪੈਸੇ ਸੀ?
ਸੋਨਾ ਭਾਜੀ ਹੋਣਾ ਪੰਦਰਾਂ ਕੁ ਤੋਲੇ ਤੱਕ, ਸਾਰੇ ਗਹਿਣੇ ਜੋ ਵੀ ਸੀਗਾ ਬੱਚੇ ਦੇ ਜਿੱਦਾਂ ਛੋਟੇ।
ਤੇ ਪੈਸੇ ਕਿੰਨੇ ਸੀਗੇ?
ਪੈਸੇ ਚਾਰ ਸਾਢੇ ਚਾਰ ਲੱਖ ਰੁਪਈਆ ਕੈਸ਼।
ਉਹਨਾਂ ਦਾ ਕੋਈ ਖਵਾਇਆ ਸੀ ਤੁਹਾਡੇ ਉੱਤੇ ਕੋਈ ਪਾਇਆ ਸੀ, ਕੀ ਕੀਤਾ ਸੀ?
ਪਤਾ ਨਹੀਂ, ਫੂਕਾਂ ਹੀ ਮਾਰਦਾ ਗਿਆ, ਫੂਕਾਂ ਮਾਰੀਆਂ ਸੀ, ਆਪਣੇ ਨਾਲ ਬਿਠਾਇਆ ਸੀ ਸੀਟ 'ਤੇ। ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਕੀ ਨਹੀਂ।
ਬਸ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਉਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਦੁਪਹਿਰੇ ਤਿੰਨ ਕੁ ਵਜੇ ਹੋਈ। ਫਿਰ ਮੈਂ ਮੰਦਰ ਤੱਕ ਗਈ ਆ ਪ੍ਰਿੰਸ ਨੂੰ ਦੇਖਣ, ਮੈਨੂੰ ਉੱਥੇ ਦਿਖਿਆ ਨਹੀਂ। ਫੋਨ ਮੈਂ ਇਹਨੂੰ ਕੀਤਾ ਨਹੀਂ ਡਰਦੀ ਨੇ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਕੁਛ ਨਹੀਂ ਕੀਤੀ, ਉੱਥੇ ਰਿਪੋਰਟ ਹੀ ਲਿਖਾਈ। ਇੱਥੇ ਪੀਸੀਆਰ ਵਾਲਿਆਂ ਨੂੰ ਫੋਨ ਕਰਾਇਆ ਸੀ ਜੂਸ ਵਾਲਿਆਂ ਨੇ, ਤੇ ਉਹ ਫਿਰ ਪੀਸੀਆਰ ਵਾਲੇ ਆਏ, ਉਹਨਾਂ ਨੇ ਸਾਨੂੰ ਕਹਿੰਦੇ ਤੁਸੀਂ ਨਾ ਇੱਥੇ ਸਦਰ 'ਚ ਚਲੇ ਜਾਓ, ਤੁਹਾਡੇ ਪਿੰਡ ਨੂੰ ਉਹ ਥਾਣਾ ਲੱਗਦਾ, ਉੱਥੇ ਤੁਸੀਂ ਨਾਮ ਪਤਾ ਨਹੀਂ ਕੀ ਦੱਸਿਆ ਸੀ, ਉਹਦੇ ਕੋਲ ਚਲੇ ਜਾਓ, ਉਹਨਾਂ ਨੇ ਲਿਖਣੀ ਆ।
ਹਾਂ। ਕੋਈ ਐਫ ਆਈ ਆਰ ਹੋਈ ਤੁਹਾਡੀ ਹੁਣ?
ਹਾਂਜੀ, ਅਸੀਂ ਆਪਣੇ ਵੱਲੋਂ ਲਿਖਾਤੀ, ਹੁਣ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ। ਇਹ ਗੱਲ ਹੋਈ ਆ। ਬਾਕੀ ਹੱਥੀਂ ਮੇਰੇ ਤੋਂ ਸਾਰਾ ਕੁਝ ਹੀ ਲੈ ਗਏ ਉਹ, ਥੈਲੇ ਦਾ ਥੈਲਾ। ਮੈਨੂੰ ਕਹਿੰਦਾ ਦਸ ਕਦਮ ਜਾ ਕੇ ਵਾਪਸ ਆਓ, ਤੇ ਮੈਂ ਮਤਲਬ ਹਲੇ ਆਹ ਜਿਹੜੀ ਦੁਕਾਨ ਆ ਕੋਨੇ ਵਾਲੀ, ਇੱਥੇ ਹੀ ਪਹੁੰਚੀ ਆ ਤੇ ਮੇਰੇ ਦਿਮਾਗ 'ਚ ਇੱਕਦਮ ਆਇਆ ਹੈ ਜੋ ਮਾਲਕ ਨੇ ਕਰਨਾ ਉਹ ਹੋਣਾ। ਮੈਂ ਪਿੱਛੇ ਮੁੜੀ ਵੀ ਮੈਂ ਉਹਨਾਂ ਨੂੰ ਜਾਣਦੀ ਨਹੀਂ, ਮੇਰੇ ਤੇ ਸਾਰੀ ਉਮਰ।
ਰੋਲ। ਹਾਂ ਭਾਈ, ਕੀ ਕੀ ਨਾਂ ਤੁਹਾਡਾ ਔਰ ਔਰ ਜਿਹੜੇ ਲੇਡੀਜ਼ ਨੇ ਕੀ ਲੱਗਦੇ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ। ਪ- ਪੁ- ਮੇਰਾ ਨਾਮ ਪੁਨੀਤ ਸਿੰਘ ਆ, ਇਹ ਮੇਰੇ ਮਦਰ ਨੇ ਅਤੇ ਇਹਨਾਂ ਦੇ ਨਾਲ।
ਹਾਂ। ਕੀ ਘਟਨਾ ਹੋਈ ਹੈ? ਕਿੰਨੇ ਵਜੇ ਦੀ ਘਟਨਾ ਹੋਈ ਹੈ? ਕੀ
ਇਹ ਮ- ਦੀ ਦੁਪਹਿਰ ਦੀ ਘਟਨਾ ਆ। ਮੈਂ ਸ਼ੋਪ 'ਤੇ ਸੀਗਾ ਅਤੇ ਮੈਨੂੰ ਪਿੱਛੋਂ ਕੋਲ ਆਈ ਆ ਮੇਰੀ ਸਿਸਟਰ ਦੀ, ਕਹਿੰਦੇ ਇੱਦਾਂ ਮਿਸ ਹੈਪਨਿੰਗ ਹੋ ਗਈ ਆ, ਜਿਹੜੀ ਮੇਰੀ ਜੀਵਨ ਭਰ ਦੀ ਕਮਾਈ ਸਾਰਾ ਕੁਛ ਇਹਨਾਂ ਨਾਲ ਫਰੋਡ ਕਰਕੇ ਦੋ ਤੋਂ ਤਿੰਨ ਲੋਕ ਨੇ ਜਿਹੜੇ ਵੀਡੀਓ ਦੇ ਵਿੱਚ ਆਏ ਆ, ਸਾਰਾ ਕੁਛ ਲੈ ਗਏ ਨੇ। ਅਤੇ ਮੈਂ ਇਹੀ ਚਾਹੁੰਦਾ ਹਾਂ, ਪ੍ਰਸ਼ਾਸਨ ਅੱਗੇ ਮੰਗ ਕਰਦਾ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨੇ ਕੁ ਦੀ ਠੱਗੀ ਹੋਈ? ਕੁਛ ਪੈਸਾ ਔਰ ਕਿੰਨਾ?
ਇਹ ਜੀਵਨ ਭਰ ਦੀ ਕਮਾਈ ਇੱਕ ਵੀਹ ਤੋਲੇ, ਪੰਦਰਾਂ ਤੋਂ ਵੀਹ ਤੋਲੇ ਸੋਨਾ ਸੀਗਾ ਜੀ, ਠੀਕ ਹੈ, ਚਾਰ ਲੱਖ ਪੰਜ ਲੱਖ ਰੁਪਇਆ ਕੈਸ਼ ਸੀਗਾ ਜਿਹੜਾ ਲੈ ਕੇ ਇਹ ਚਲੇ ਗਏ।
ਪੰਦਰਾਂ ਤੋਲੇ ਸੋਨਾ, ਚਾਰ ਲੱਖ ਕੈਸ਼, ਚਾਰ ਪੰਜ ਲੱਖ।
ਪੁਲਿਸ ਵੱਲੋਂ ਕੋਈ ਕਾਰਵਾਈ ਕੀ?
ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇ। ਹਾਲੇ ਇੰਨੀ ਲੱਗਿਆ ਨਹੀਂ ਆ ਵੀ ਇੱਦਾਂ ਦਾ ਕੁਛ ਵੀ ਪੁਲਿਸ ਵੱਲੋਂ ਵੀ ਪ੍ਰਸ਼ਾਸਨ ਬਹੁਤ ਤੇਜ਼ੀ ਨਾਲ ਕੰਮ ਕਰ ਰਿਹਾ ਜਾਂ ਕੁਛ ਕਰ ਰਿਹਾ।
ਹਜੇ ਤੱਕ ਕੋਈ ਨਹੀਂ।
ਠੀਕ।